ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪਿੱਥੋ, ਪਿੱਥੋ ਬਠਿੰਡੇ ਜ਼ਿਲ੍ਹੇ ਦਾ ਪਿੰਡ, ਇਹ ਰਾਮਪੁਰੇ ਦੇ ਬਿਲਕੁਲ ਨੇੜੇ ਰਹਿ ਜਾਂਦਾ ਹੈ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੀ ਜਿਹੜੀ ਸੜਕ ਹੈ ਉਹ ਪਿੱਥੋ ਪਿੰਡ ਦੇ ਬਿਲਕੁਲ ਨੇੜੇ ਦੀ ਲੰਘੀ ਹੈ। ਰਾਮਪੁਰਾ ਕ੍ਰਾਸ ਕਰਕੇ ਬਰਨਾਲੇ ਵਾਲੇ ਪਾਸੇ ਨੂੰ ਦੋਸਤੋ ਇੱਕ ਸੜਕ ਸਿੱਧੀ ਪਿੱਥੋ ਚ ਆਉਂਦੀ ਹੈ ਤੇ ਉਸ ਹਾਈਵੇ ਤੋਂ 6 ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਕੁਝ ਦਿਨ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਕਿਉਂਕਿ ਬਾਈ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਵਹਿੜਾਂ ਵਿਕਰੀ ਵਾਲੀਆਂ ਹਰ ਟਾਈਮ ਕਾਫੀ ਸਾਰੇ ਨਗ ਹੁੰਦੇ ਆ। ਅੱਜ ਫੇਰ ਤੁਹਾਨੂੰ ਮੈਂ ਵੱਛੀਆਂ ਦਿਖਾਉਣੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਰਹਿੰਦੀ ਹੈ ਵੀ ਜਿਹੜਾ ਨਗ ਤੁਸੀਂ ਖਰੀਦਣਾ ਚਾਹੁੰਦੇ ਹੋ, ਪਸ਼ੂ ਖਰੀਦਣਾ ਚਾਹੁੰਦੇ ਹੋ, ਤਾਂ ਉਹਦੀ ਤਸੱਲੀ ਕਰਨਾ ਹੱਕ ਹੁੰਦਾ ਹੈ। ਉਹਦੇ ਲਈ ਜ਼ਰੂਰੀ ਹੈ ਵੀ ਆ ਕੇ ਪਸ਼ੂ ਦੇਖੋ, ਤਸੱਲੀ ਕਰੋ। ਵਹਿੜਾਂ ਖਰੀਦਣੀਆਂ ਤਾਂ ਬੇਸ਼ੱਕ ਇਹਨਾਂ ਦੇ ਕੋਈ ਟੈਸਟ ਕਰਾਉਣ ਦੀ ਲੋੜ ਲੱਗਦੀ ਉਹ ਵੀ ਕਰਵਾ ਲਿਓ। ਦੰਦਾਂ ਵਾਲੇ ਪਾਸਿਓਂ ਅਸੀਂ ਕਨਫਰਮ ਕਰ ਹੀ ਦੇਣਾ ਕਿਉਂਕਿ ਦੰਦ ਵੀਡੀਓ 'ਚ ਦਿਖਾਏ ਹੋਏ ਹੁੰਦੇ ਆ, ਬਾਕੀ ਤਸੱਲੀ ਤੁਸੀਂ ਕਰਨੀ ਆ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਆ ਗੱਲਾਂ ਬਾਤਾਂ। ਦੋਸਤੋ ਇਹ ਜਿੰਨੇ ਨਗ ਖੜੇ ਆ ਸਾਰੇ ਹੀ ਤੋਰ ਕੇ ਤੁਹਾਨੂੰ ਦਿਖਾਉਣੇ ਆ, ਬਾਕੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਮਿਲਦੇ ਆ ਤੇ ਕਰਦੇ ਗੱਲਬਾਤ। ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂਆਤ ਕਰਾਂਗੇ ਅੱਜ ਦੀ ਇਸ ਵੀਡੀਓ ਦੀ। ਰੋਹਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰੋਹਨ ਬਾਈ, ਅੱਜ ਫੇਰ ਆਪਾਂ ਵਹਿੜਾਂ ਕਾਫੀ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਬਾਈ।
ਰੂਟੀਨ 'ਚ ਪਸ਼ੂ ਹਰ ਟਾਈਮ ਮੌਜੂਦ ਹੀ ਹੁੰਦੇ?
ਹਾਂਜੀ ਹਾਂਜੀ ਬਾਈ ਜੀ, ਆਪਣੇ ਕੋਲ 24 ਘੰਟੇ ਅਵੇਲੇਬਲ ਹੁੰਦੇ ਆ, ਪ੍ਰੈਗਨੈਂਟ ਤੇ ਨਾਨ ਪ੍ਰੈਗਨੈਂਟ Heifers।
ਠੀਕ ਹੈ, ਠੀਕ ਹੈ।
ਹਾਂਜੀ
ਅੱਛਾ, ਅੱਜ ਜਿਹੜੀਆਂ ਵੱਛੀਆਂ ਇਹ ਸਾਰੀਆਂ ਨਾਨ ਪ੍ਰੈਗਨੈਂਟ ਹੀ ਹੈ?
ਹਾਂਜੀ ਸਰ, ਅੱਜ ਆਪਣੇ ਕੋਲੇ ਨਾਨ ਪ੍ਰੈਗਨੈਂਟ ਹੈ ਜੀ।
ਠੀਕ ਹੈ। ਦੰਦਾਂ 'ਚ ਕਿਵੇਂ ਰਹਿਣੇ?
ਦੰਦਾਂ 'ਚ ਸਾਰੀਆਂ ਖੀਰੀਆਂ ਵੱਛੀਆਂ ਜੀ।
ਵੈਸੇ ਆਪਾਂ ਦਿਖਾ ਵੀ ਦਿਆਂਗੇ ਉਹ ਖੀਰੀਆਂ।
ਹਾਂਜੀ ਹਾਂਜੀ, ਸਾਰਾ ਕਨਫਰਮ ਕਰਾ ਕੇ ਦੇਵਾਂਗੇ ਆਪਾਂ ਖੀਰੀਆਂ।
ਠੀਕ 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 ਹੈ।
ਪਹਿਲਾਂ ਆਪਾਂ ਸਟਾਰਟ ਕਰ ਲੈਂਦੇ ਹਾਂ ਫਸਟ।
ਸੋ ਦੋਸਤੋ, ਪਹਿਲੇ ਨੰਬਰ ਤੇ ਵੱਡੀ ਵੱਛੀ, ਵੱਡੀ ਇਹ ਨਹੀਂ ਹੁੰਦੀ ਵੀ ਉਮਰ ਖੈਰ ਦੂਜੀਆਂ ਨਾਲੋਂ ਥੋੜਾ ਫਰਕ ਵੀ ਹੋਊਗਾ, ਪਰ ਢਾਂਚੇ ਦੀ ਵੱਡੀ ਤੇ ਸੋਹਣੀ ਵੱਛੀ ਜਿਹੜੀ ਉਹ ਤੁਸੀਂ ਪਹਿਲੇ ਨੰਬਰ ਤੇ ਦੰਦੋਂ ਖੀਰੀ ਦੇਖੋ, ਬਹੁਤ ਸੋਹਣਾ ਸਟਰਕਚਰ ਹੈ, ਚੌੜਾਈ ਦੇਖੋ ਇਹਦੇ ਢਾਂਚੇ ਦੀ। ਇਦਾਂ ਦਾ ਸਟਰਕਚਰ ਇਹੀ ਮੁੜ ਕੇ ਵੱਡੀਆਂ ਗਾਵਾਂ ਬਣਨੀਆਂ ਹੁੰਦੀਆਂ। ਹਜੇ ਖੀਰੀ ਹੈ ਦੋਸਤੋ, ਕੱਦ ਕਾਠ ਚੰਗਾ ਹੈ, ਸਟਰਕਚਰ ਸੋਹਣਾ, ਮਜ਼ਬੂਤ ਆ ਲੱਤਾਂ ਦੀ, ਬਾਕੀ ਤੁਸੀਂ ਦੇਖ ਹੀ ਰਹੇ ਹੋ ਇਹਨੂੰ। ਕਮਾਲੀ ਰੋਹਨ ਬਾਈ, ਕੀਮਤਾਂ ਕੀ ਰਹਿਣਗੀਆਂ? ਸੋ ਦੱਸੋ, ਇਹ ਥੋੜਾ ਜਿਹਾ ਕਿਉਂਕਿ ਨਰੋਈ ਵੱਛੀ ਹੈ ਤਾਂ ਭੱਜ ਨੱਸ ਪਸ਼ੂ ਕਰ ਲੈਂਦਾ। ਬਾਕੀ ਠੀਕ ਹੈ, ਰੇਟ ਦੱਸੋ ਫੋਨ ਦੇ ਉੱਤੇ ਬਾਈ ਕਹਿੰਦਾ।
ਕੀਮਤ ਸਾਰਾ ਫੋਨ ਤੇ ਕਰਾਂਗੇ ਆਪਾਂ ਸਾਰੀ।
ਇਹ ਪਹਿਲੇ ਨੰਬਰ ਤੇ ਵੱਛੀ ਤੁਸੀਂ ਦੇਖੋ। 2 ਨੰਬਰ ਤੇ ਜਿਹੜੀ ਵੱਛੀ ਦੋਸਤੋ, ਇਹਦੇ ਦੰਦ ਤੁਹਾਨੂੰ ਦਿਖਾ ਦਿਆਂਗੇ, ਦੰਦ ਵੀਡੀਓ 'ਚ ਕਲੀਅਰ ਹੋਣਗੇ। ਖੀਰੀ ਵੱਛੀ ਹੈ ਦੋਸਤੋ, ਕਨਫਰਮ ਹੈ, ਚੰਗੇ ਕੱਦ ਕਾਠ ਦੀ ਹੈ ਵੀ। ਇਹਦਾ ਰੰਗ ਬਲੈਕ ਐਂਡ ਵਾਈਟ ਹੀ ਹੈ, ਬਾਕੀ ਥੋੜਾ ਜਿਹਾ ਕਾਲਾ ਰੰਗ ਵੱਧ ਹੈ ਪਹਿਲੇ ਨੰਬਰ ਵਾਲੀ ਵੱਛੀ ਨਾਲੋਂ। ਢਾਂਚਾ ਸੋਹਣਾ ਹੈ, ਚੰਗੇ ਕੱਦ ਕਾਠ 'ਚ ਵੀ। ਉਹ ਦੇਖੋ ਸਟਰਕਚਰ ਫੇਰ ਇਸ ਵੱਛੀ ਦਾ।
ਉਹ ਚੰਗੇ ਸਟਰਕਚਰ ਦੀ ਇਹ ਵੀ ਵੱਛੀ, ਕੱਦ ਕਾਠ ਵਾਲੀ ਹੈ। ਲੈ ਚੱਲ ਬਈ। 2 ਨੰਬਰ ਦੇ ਉੱਤੇ ਤੁਸੀਂ ਇਹਨੂੰ ਦੇਖ ਰਹੇ ਹੋ। ਦੰਦ ਕਨਫਰਮ ਕਰ ਹੀ ਦਿੱਤੇ ਆ, ਥਣ ਚਾਰ ਹੀ ਦਿਸਦੇ ਆ। ਬਾਕੀ ਤੁਸੀਂ ਥਣਾਂ ਦੀ ਫੋਟੋ ਮੰਗਾ ਸਕਦੇ ਹੋ ਬਾਈ ਤੋਂ, ਜਿਹੜਾ ਨਗ ਦਾ ਸੌਦਾ ਤੁਸੀਂ ਕਰਨਾ ਚਾਹੁੰਦੇ ਹੋ। 3 ਨੰਬਰ ਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ ਵਾਈਟ ਰੰਗ 'ਚ, ਬਹੁਤ ਸੋਹਣੀ ਵੱਛੀ ਹੈ ਇਹ ਵੀ, ਦੰਦ ਖੀਰੀ ਹੈ। ਲਿਆ ਬਈ। ਸੋ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਤੋਰ ਕੇ ਦਿਖਾਉਣ ਦਾ ਮਕਸਦ ਇੱਕ ਹੀ ਹੁੰਦਾ ਵੀ ਤੁਹਾਨੂੰ ਪਸ਼ੂ ਦਾ ਜਿਹੜਾ ਢਾਂਚਾ ਸਹੀ ਸਮਝ ਆ ਜਾਂਦੀ ਹੈ, ਸਟਰਕਚਰ ਸਹੀ ਪਤਾ ਲੱਗ ਜਾਂਦਾ। ਬਾਕੀ ਰੇਟ ਫੋਨ ਤੇ ਹੁੰਦੇ ਆ, ਤਾਂ ਹੀ ਤੁਹਾਨੂੰ ਇਹ ਤੋਰ ਕੇ ਪਸ਼ੂ ਦਿਖਾਈਦੇ ਆ। ਇਹਦਾ ਵੀ ਸਟਰਕਚਰ ਦੇਖ ਲਓ, ਪੁੜਿਆਂ ਦੀ ਚੌੜਾਈ ਜਿਹੜੀ ਉਹ ਨੋਟ ਕਰੋਗੇ ਤੁਸੀਂ, ਕਾਫੀ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ। ਥਣ ਚਾਰ ਹੀ ਦਿਸਦੇ ਆ ਦੱਸੋ ਇਹਦੇ। ਇੱਕ ਹੋਰ ਵੱਛੀ ਇਦੋਂ ਅੱਗੇ ਵਾਈਟ ਫੇਸ ਵਾਲੀ ਸੋਹਣੀ ਵੱਛੀ, ਛੋਟੀ ਉਮਰ ਦਾ ਬੱਚਾ ਹੈ, ਖੀਰੀ ਕਨਫਰਮ ਹੈ। ਇਹਦਾ ਵੀ ਰੰਗ ਰੂਪ ਸੋਹਣਾ ਹੈ। ਢਾਂਚਾ ਤੁਸੀਂ ਹੁਣ ਦੇਖ ਹੀ ਲਿਆ। ਸੋ ਜਿਹਨੂੰ ਪਸੰਦ ਆਉਂਦੀ ਹੈ ਦੋਸਤੋ ਤਾਂ ਤੁਸੀਂ ਬਾਈ ਜੀ ਹੋਰਾਂ ਨੂੰ ਕਾਲ ਕਰ ਸਕਦੇ ਹੋ। ਲੈ ਚਲੋ ਬਾਈ। ਇਸ ਤੋਂ ਅੱਗੇ ਦੱਸੋ ਇਹ ਜ਼ਿਆਦਾ ਵਾਈਟ ਰੰਗ ਦੀ ਵੱਛੀ ਹੈ, ਕੋਈ ਇੱਕ ਅੱਧਾ ਡੱਬ ਬਲੈਕ ਜਿਹੜਾ ਉਹ ਦਿਸਦਾ। ਦੰਦ ਖੀਰੀ ਹੈ ਕਨਫਰਮ। ਢਾਂਚਾ ਦੇਖਿਓ। ਇਹ ਜਿਹੜਾ ਠੰਡ ਦਾ ਮੌਸਮ ਆ ਉਹ ਇਹਨਾਂ ਵਾਸਤੇ ਸਹੀ ਰਹਿੰਦਾ ਤੇ ਇਹਦੇ ਕਰਕੇ ਇਹ ਮਸਤੀ ਕਰਦੀਆਂ, ਭੱਜਦੀਆਂ ਨੱਸਦੀਆਂ। ਬਾਕੀ ਵੱਛੀਆਂ ਸੋਹਣੀਆਂ ਤਾਂ ਇਵੇਂ ਇਹਨਾਂ ਨੇ ਕਰਨਾ ਹੈ। ਸੰਭੀ ਇਹ ਵੀ ਵੱਛੀ ਬਹੁਤ ਸੋਹਣੀ ਹੈ, ਕੱਦ ਕਾਠ ਵਾਲੀ ਹੈ। ਖੁੱਲੀਆਂ ਛੱਡੀਆਂ ਜਾਣ ਤੇ ਸਾਈਲੇਜ ਹੋਵੇ ਜਿਹੜੇ ਭਰਾ ਕੋਲ, ਜਿਵੇਂ ਹੁਣ ਤੁਹਾਨੂੰ ਲਗਭਗ ਅਸੀਂ 5 ਵੱਛੀਆਂ ਦਿਖਾਤੀਆਂ ਤੇ ਇਹ ਪੰਜੇ 2 ਮਹੀਨਿਆਂ ਦੇ ਵਿੱਚ ਦੀ ਗੱਭਣ ਹੋ ਜਾਣਗੀਆਂ। ਬਲੈਕ ਰੰਗ ਦੀ ਵੱਛੀ ਖੀਰੀ ਇਹ ਵੀ, ਠੀਕ ਹੈ ਬਾਈ। ਇਹਦਾ ਵੀ ਢਾਂਚਾ ਦੇਖੋ। 6 ਨੰਬਰ ਦੇ ਉੱਤੇ ਇਹ ਤੁਹਾਨੂੰ ਵੱਛੀ ਦਿਖਾ ਰਹੇ ਹਾਂ। ਬਹੁਤ ਸੋਹਣੀ ਗਾਂ ਤਿਆਰ ਹੋਣੀ ਹੈ ਦੋਸਤੋ ਇਹ, ਜਿੱਦਣ ਕਰਮ ਵਾਲੀ ਤਿਆਰ ਹੋਊਗੀ। ਉਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ, ਰੰਗ ਇਹਦਾ ਬਲੈਕ ਐਂਡ ਵਾਈਟ ਹੀ ਹੈ। ਬੰਦ ਹੋ ਗਈ। ਸੋ ਇਹ 6 ਵੱਛੀਆਂ, ਜਿਵੇਂ ਪਹਿਲਾਂ ਕਿਹਾ ਸੀ ਵੀ 2 ਮਹੀਨਿਆਂ ਦੇ ਵਿੱਚ ਦੀ ਕੋਈ ਵੀ ਭਰਾ ਇਹਨਾਂ ਨੂੰ ਗੱਭਣ ਕਰਾ ਸਕਦਾ ਚੰਗੀ ਸੰਭਾਲ ਦੇ ਨਾਲ। ਇਸ ਤੋਂ ਬਾਅਦ ਚ ਇਦੋਂ ਥੋੜੀਆਂ ਛੋਟੀਆਂ ਉਮਰ ਦੇ ਵਿੱਚ ਵੱਛੀਆਂ, ਇਹ ਵੀ ਤੁਹਾਨੂੰ ਦਿਖਾਉਣੇ ਆ। ਖੀਰੀ ਹੋਊਗੀ ਕਨਫਰਮ, ਚੰਗੇ ਢਾਂਚੇ ਦੀ ਵੱਛੀ ਹੈ ਇਹ ਵੀ। ਦੇਖੋ ਸਟਰਕਚਰ ਇਹਦਾ ਵੀ।
ਸਟਰਕਚਰ ਫੇਰ ਤੁਸੀਂ ਦੇਖ ਸਕਦੇ ਹੋ। ਬੰਦੇ ਬਈ, ਖੜਨੀ ਖੁੜਨੀ ਦੇਖੋ ਉੱਤੋਂ ਬਿਲਕੁਲ ਸਿੱਧੀ। ਇਹਦੇ ਨਾਲ ਦਾ ਨਗ ਵੀ ਦੱਸੋ, ਇਹਦੇ ਵਾਂਗੂ ਹੀ ਨਰੋਆ ਹੈ। ਲੱਤਾਂ ਦੀ ਬਣਾਵਟ ਤੁਸੀਂ ਦੇਖੋਗੇ ਜੋ ਤੁਰਦੀਆਂ ਉਦੋਂ ਦੇਖੋ ਇਹਨਾਂ ਦੀਆਂ ਖੁੱਚਾਂ ਕਿਸੇ ਦੀਆਂ ਵੀ ਭਿੜਦੀਆਂ ਨਹੀਂ ਤੁਹਾਨੂੰ ਦਿਸਣਗੀਆਂ, ਸਵੰਗਾਂ ਹੋਈਆਂ। ਜਿਹੜੀ ਕਮਜ਼ੋਰ ਵੱਛੀ ਹੁੰਦੀ ਉਹਦੀਆਂ ਖੁੱਚਾਂ ਆਪਸ ਵਿੱਚ ਪਿਛਲੀਆਂ ਲੱਤਾਂ ਭਿੜਦੀਆਂ ਰਹਿੰਦੀਆਂ। ਖੀਰੀ ਕਨਫਰਮ। ਉਧਰ ਨੂੰ ਲੈ ਜੀ ਰੋਹਨ ਬਾਈ। ਢਾਂਚਾ ਇਹਦਾ ਵੀ ਦੇਖੋ, ਇਹਦੀ ਵੀ ਬਣਤਰ ਦੇਖੋ ਤੁਸੀਂ, ਬਹੁਤ ਸੋਹਣੀ ਵੱਛੀ ਇਹ ਵੀ। ਮੋੜ ਲਿਆ ਬਈ। ਇਹਦੇ ਸਿੰਗ ਦਾਗੇ ਹੋਏ ਆ, ਪਰ ਇੱਕ ਪਾਸੇ ਦੀ ਛੋਟੀ ਜਿਹੀ ਫੋਟ ਜਿਹੜੀ ਉਹ ਫੁੱਟੀ ਹੋਈ ਹੈ ਇਸ ਵੱਛੀ ਦੇ, ਉਹ ਚੀਜ਼ ਤੁਸੀਂ ਪਹਿਲਾਂ ਦੇਖ ਲਓ। ਇਦੋਂ ਅਗਲੀ ਵੱਛੀ ਖੀਰੀ, ਇਹਦਾ ਵੀ ਢਾਂਚਾ ਦੇਖ ਸਕਦੇ ਹੋ। ਲਿਆ। ਜੋ ਚੀਜ਼ਾਂ ਵੀਡੀਓ ਦੇ ਜ਼ਰੀਏ ਤੁਹਾਨੂੰ ਦਿਖਾ ਸਕਦੇ ਹੁੰਦੇ ਹੋ, ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਦਿਖਾਉਣ ਦੀ, ਜੇ ਕੋਈ ਕਿਸੇ ਪਸ਼ੂ ਦੇ 19 21 ਕੋਈ ਫਰਕ ਵੀ ਨਜ਼ਰ ਆਉਂਦਾ। ਬਾਕੀ ਜੋ ਚੀਜ਼ਾਂ ਨਹੀਂ ਦਿਖਾ ਸਕਦੇ, ਜਿਵੇਂ ਥਣ ਵਹਿੜਾਂ ਦੇ ਦੇਖਣੇ ਔਖੇ ਆ, ਝੋਟੀਆਂ ਦੇ ਦੇਖਣੇ ਸੌਖੇ ਆ। ਸੋ ਥਣਾਂ ਦੀ ਫੋਟੋ ਮੰਗਾ ਸਕਦੇ ਹੋ ਤੁਸੀਂ ਜਾਂ ਥਣ ਆ ਕੇ ਦੇਖ ਸਕਦੇ ਹੋ। ਇਹ ਤੋਂ ਬਾਅਦ ਚ ਦੋ ਵੱਛੀਆਂ ਹੋਰ ਪੂਰੀਆਂ ਨਰੋਈਆਂ ਵੱਛੀਆਂ, ਇਹ ਨਹੀਂ ਵੀ ਕਿਸੇ ਵੀਰ ਤੋਂ ਘੱਟ ਸੰਭਾਲ ਵਾਲੇ ਤੋਂ ਆਈਆਂ ਹੋਣਗੀਆਂ। ਸਿਹਤ ਇਹਨਾਂ ਦੀ ਵੀ ਚੰਗੀ ਹੈ, ਖੀਰੀ ਇਹ ਵੀ ਕਨਫਰਮ ਹੈ। ਦੇਖੋ ਢਾਂਚਾ ਇਹਦਾ ਵੀ। ਇਹ ਜਿਹੜੀਆਂ ਹੁਣ ਵੱਛੀਆਂ 6 ਨੰਬਰ ਤੋਂ ਬਾਅਦ ਚ ਤੁਹਾਨੂੰ ਦਿਖਾਵਾਂਗੇ, ਪੰਜ ਵੱਛੀਆਂ ਹੈ, ਇਹ ਇੱਕੋ ਜਿਹੀ ਬਣਤਰ ਦੀਆਂ ਹੀ ਹੈ। ਤੇ ਮੈਨੂੰ ਇਹ ਵੀ ਇਹਨਾਂ ਤੋਂ ਉਮੀਦ ਆਪਾਂ ਕਰ ਸਕਦੇ ਹਾਂ ਵੀ ਪੰਜੇ ਇੱਕੋ ਟਾਈਮ ਜੇ ਦੇ ਵਿੱਚ, ਇੱਕੋ ਮਹੀਨੇ ਦੇ ਵਿੱਚ ਇਹ ਗੱਭਣ ਹੋਣ ਵਾਲੀਆਂ। ਮਤਲਬ ਜਦੋਂ ਵੀ ਹੋਣਗੀਆਂ, ਅੱਜ ਤੋਂ 3 ਮਹੀਨਿਆਂ ਨੂੰ, ਚਾਰਾਂ ਨੂੰ ਗੱਭਣ ਕਰਾ ਲਿਓ, ਇੱਕੋ ਮਹੀਨੇ ਦੇ ਚ ਇਦਾਂ ਦੀ ਇਹਨਾਂ ਦੀ ਸਿਹਤ ਹੈ। ਇੱਕ ਭਰਾ ਨੇ ਖਰੀਦਣੀਆਂ ਤਾਂ ਸੇਮ ਜਗ੍ਹਾ ਦੇ ਵਿੱਚ ਖੁੱਲੀਆਂ ਛੱਡ ਸਕਦੇ ਹੋ ਤੁਸੀਂ। ਇਹ ਤੋਂ ਬਾਅਦ ਚ ਇੱਕ ਹੋਰ ਵੱਛੀ ਲਾਸਟ ਉੱਤੇ ਇਸ ਸਾਈਡ ਤੇ ਤੁਹਾਨੂੰ ਦਿਖਾਉਣੇ ਆ। ਖੀਰੀ ਕਨਫਰਮ ਹੈ, ਰੰਗ ਰੂਪ ਇਹਦਾ ਵੀ ਸੋਹਣਾ ਹੈ। ਸਿੰਗ ਦਾਗੇ ਹੋਏ ਆ, ਪਰ ਥੋੜਾ ਲੇਟ ਦਾਗੇ ਵੇ ਆ। ਕਈ ਭਰਾ ਵੱਛੀ ਨੂੰ ਦੇਖਦੇ ਆ ਵੀ ਉਹਦੀ ਸਿਹਤ ਚੰਗੀ ਬਣ ਜੇ, ਸਿੰਗ ਫੇਰ ਦਗਾਉਂਦੇ ਆ। ਬਾਕੀ ਜੋ ਸਟਰਕਚਰ ਹੈ ਉਹ ਤੁਸੀਂ ਇਹਦਾ ਦੇਖ ਸਕਦੇ ਹੋ। ਲੱਤਾਂ ਇਹਦੀਆਂ ਵੀ ਫੁੱਲ ਮਜ਼ਬੂਤ। ਬੰਨ੍ਹ ਦੇ ਬਈ। ਇਹ ਇਦਾਂ ਦੇ ਸਟਰਕਚਰ ਹੈ, ਇਹਨਾਂ ਦੇ ਸੈਕਸਡ ਸੀਮਨ ਲਵਾਓਗੇ ਤਾਂ ਤੁਹਾਡੇ ਕੋਲ ਇੱਕ ਬਹੁਤ ਵਧੀਆ HF ਨਸਲ ਤਿਆਰ ਹੋ ਜਾਣੀ ਹੈ, ਕਿਉਂਕਿ ਢਾਂਚੇ ਇਹਨਾਂ ਦੇ ਸੋਹਣੇ ਆ ਤੇ ਸੀਮਨ ਅੱਜ ਕੱਲ੍ਹ HF ਦੇ ਵਿੱਚ ਬਹੁਤ ਚੰਗਾ ਚੰਗਾ ਮਿਲਦਾ। ਇੱਕ HF ਤੇ ਇੱਕ ਜਰਸੀ, ਛੋਟੀ ਉਮਰ ਦੇ ਬੱਚੇ ਹੈ। ਬਾਈ ਤੋਰ ਦੂਗਾ ਤੇ ਤੁਹਾਨੂੰ ਇਹ ਜੋੜਾ ਜਿਹੜਾ ਦਿਖਾ ਦਿਆਂਗੇ। ਇਹ ਹਜੇ ਛੋਟੀ ਉਮਰ ਦਾ ਬੱਚਾ ਹੀ ਹੈ, ਕਿਸੇ ਵੱਡੀ ਵੱਛੀ ਦੇ ਨਾਲ ਲੈ ਲਓਗੇ ਤਾਂ ਥੋੜਾ ਬਹੁਤਾ ਕੀਮਤ ਦੇ ਵਿੱਚ ਤੁਹਾਨੂੰ ਫਰਕ ਨਜ਼ਰ ਆ ਜਾਊਗਾ। ਸਾਂਭ ਇਹਨੇ ਵੀ ਜਾਣਾ ਤੇ ਜਦੋਂ ਥੋੜੀ ਜਿਹੀ ਗਰੋਥ ਚ ਆਊਗੀ, ਉਦੋਂ ਬਾਅਦ ਚ ਇਹੀ ਵੱਛੀ ਬਹੁਤ ਸੋਹਣੀ ਲੱਗੂਗੀ। ਬੰਨ੍ਹ ਦਿਓ ਬਈ।
ਸੋ ਅਜੇ ਛੋਟੀ ਉਮਰ ਦਾ ਬੱਚਾ ਜਿਹਨੇ ਹੁਣ ਪੱਠੇ ਖਾਣੇ ਜਿਹੜੇ ਸ਼ੁਰੂ ਕੀਤੇ ਹੋਣਗੇ। ਬਾਕੀ ਮੌਸਮ ਚੰਗਾ ਹੈ, ਚੰਗੇ ਮੌਸਮ 'ਚ ਫੀਡ ਰੱਜਵੀਂ ਪਾ ਸਕਦੇ ਹੋ ਤੁਸੀਂ। ਇਹ ਜਰਸੀ ਨਸਲ ਦੀ ਵੱਛੀ ਦੇਖ ਲਓ, ਇੱਕ ਇੱਕ ਹੀ ਨਗ ਹੈ ਜਰਸੀ ਦੇ ਵਿੱਚ ਜਿਹੜਾ ਤੁਹਾਨੂੰ ਲਾਸਟ ਉੱਤੇ ਦਿਖਾ ਰਹੇ ਹਾਂ। ਠੀਕ ਹੈ ਬਾਈ, ਲਿਆਓ। ਸੋ ਇਹ ਦੱਸੋ ਵਹਿੜਾਂ ਅੱਜ ਤੁਹਾਨੂੰ ਜਿਹੜੀਆਂ ਬਾਈ ਰੋਹਨ ਕੋਲੋਂ ਦਿਖਾ ਰਹੇ ਆ, ਦੰਦ ਦਿਖਾਤੇ ਆ, ਢਾਂਚੇ ਤੁਸੀਂ ਦੇਖ ਲਏ ਆ। ਬਾਕੀ ਹੁਣ ਤੁਹਾਡਾ ਕੰਮ ਆ ਵੀ ਤੁਸੀਂ ਆ ਕੇ ਪਸ਼ੂ ਦੇਖੋ, ਕਿਉਂਕਿ ਜਿਹੜਾ ਸਟਰਕਚਰ ਜਾਂ ਢਾਂਚਾ ਮੈਨੂੰ ਪਸੰਦ ਆਊਗਾ, ਜ਼ਰੂਰੀ ਨਹੀਂ ਉਹੀ ਤੁਹਾਨੂੰ ਪਸੰਦ ਆ ਜੇ। ਤੁਹਾਡੀ ਚੁਆਇਸ ਵੱਖਰੀ ਹੋਊਗੀ ਤੇ ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦਣਾ ਹੋਊਗਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।